ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ gurudwara Gobind Bagh Sahib ਤੇ ਆਪ ਜੀ ਨੂੰ ਅਸੀਂ ਦਰਸ਼ਨ ਕਰਵਾ ਦਿੰਦੇ ਹਾਂ। ਇੱਥੇ ਬਹੁਤ ਸੋਹਣੀ ਪਾਰਕ ਬਣੀ ਹੋਈ ਹੈ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਇੱਥੇ ਬੂਟੇ ਲਗਾਏ ਗਏ ਨੇ ਵਿਦੇਸ਼ਾਂ ਵਿਦੇਸ਼ਾਂ ਤੋਂ ਲਿਆ ਕੇ, ਤੇ ਬਹੁਤ ਖੁੱਲ੍ਹਾ ਵਾਤਾਵਰਨ ਹੈ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਮੇਰੇ ਨਾਲ ਨਾਲ ਤੁਰੇ ਆਓ ਤੇ ਅਸੀਂ ਦਰਸ਼ਨ ਕਰਵਾ ਦਿੰਦੇ ਹਾਂ। ਇਹਨਾਂ ਨੇ ਰਿਸਟ੍ਰਿਕਸ਼ਨ ਦਿੱਤੀ ਹੋਈ ਕਿ ਫੁੱਲ ਦੇ ਪੱਤੇ ਤੋੜਨੇ ਬਾਗ ਵਿੱਚ ਬਾਗ ਦੀ ਸੁੰਦਰਤਾ ਨੂੰ ਖਰਾਬ ਕਰਦੇ ਨੇ, ਤੇ ਪੱਤੇ ਨਾ ਕੋਈ ਤੋੜੇ ਜਾਣ, ਨਾ ਫੁੱਲ ਤੋੜੇ ਜਾਣ। ਆਜੋ। ਕਿੰਨੇ ਸੋਹਣੇ ਸੋਹਣੇ ਸੰਗਤ ਜੀ ਫੁੱਲ ਨੇ ਇੱਥੇ, ਦੇਖੋ। ਵਾਕਈ ਮਨ ਮੋਹ ਲੈਂਦੇ ਨੇ, ਕਿੱਡੇ ਕਿੱਡੇ ਸੋਹਣੇ ਫੁੱਲ ਨੇ ਇੱਥੇ, ਐਡੇ ਐਡੇ ਸੋਹਣੇ ਰੁੱਖ ਨੇ। ਆਜੋ ਤੁਹਾਨੂੰ ਉੱਧਰ ਵੀ ਦਿਖਾਉਂਦੇ ਹਾਂ ਪਾਰਕ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾ ਦਈਏ ਬਾਹਰੋਂ। ਇਹ ਸੰਗਤ ਜੀ ਜਿੰਨੇ ਫਲਾਵਰਸ ਨੇ ਸਾਰੇ ਹੀ ਵਿਦੇਸ਼ਾਂ ਤੋਂ ਨੇ। ਬਹੁਤ ਜ਼ਿਆਦਾ ਫਲਾਵਰ ਜਿਹੜੇ ਨੇ ਵਿਦੇਸ਼ਾਂ ਤੋਂ ਹੀ ਲਿਆਂਦੇ ਨੇ ਬੂਟੇ, ਜੋ ਇੱਥੇ ਇੰਡੀਆ ਦੇ ਪੰਜਾਬ ਦੇ ਨਹੀਂ ਹਨ ਜਾਂ ਇੱਥੋਂ ਦੇ ਮਹਾਰਾਸ਼ਟਰ ਦੇ ਨਹੀਂ ਹਨ। ਤੇ ਆਜੋ ਤੁਹਾਨੂੰ ਅੱਗੇ ਦਰਸ਼ਨ ਕਰਵਾਈਏ। ਜਦੋਂ ਵੀ ਇੱਥੇ ਆਓ ਨਾਂਦੇੜ ਸਾਹਿਬ ਧਰਤੀ ਦੇ ਉੱਤੇ, ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਇਓ ਸੰਗਤ ਜੀਓ। ਅੰਦਰ ਗੁਰਦੁਆਰਾ ਸਾਹਿਬ ਦੇ ਕੀਰਤਨ ਚੱਲ ਰਿਹਾ ਬਹੁਤ ਰਸ ਭੰਨੀ ਆਵਾਜ਼ ਨਾਲ, ਜੋ ਕਿ ਇਸ ਮਾਹੌਲ ਨੂੰ ਹੋਰ ਬਹੁਤ ਜ਼ਿਆਦਾ ਸੁੰਦਰ ਬਣਾ ਦਿੰਦਾ ਹੈ। ਕਈ ਦਰਖਤ ਇਸ ਤਰ੍ਹਾਂ ਦੇ ਨੇ ਸੰਗਤ ਜੀ ਜਿਵੇਂ ਨਾ ਪਹਿਲੀ ਵਾਰੀ ਕੋਈ ਜ਼ਿੰਦਗੀ 'ਚ ਦੇਖੇ ਹੋਣ, ਤੇ ਤੁਸੀਂ ਵੀ ਆਓਗੇ ਤਾਂ ਬਹੁਤ ਸਾਰਾ ਆਨੰਦ ਮਾਣੋਗੇ ਇਹਨਾਂ ਨੂੰ।
ਬਾਕੀ ਇਹਨਾਂ ਨੇ ਬਹੁਤ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ ਵਾਟਰ ਨੂੰ, ਇੱਥੇ ਪਾਣੀ ਦੇਣ ਵਾਸਤੇ ਕਿੱਦਾਂ ਬੂਟਿਆਂ ਨੂੰ ਪਾਣੀ ਦੇਣਾ, ਬਹੁਤ ਸਾਰਾ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ। ਦੇਖੋ, ਪਾਈਪਾਂ ਵੱਡੀਆਂ ਵੱਡੀਆਂ ਲਗਾ ਕੇ ਉਹਨਾਂ ਨੇ ਤੇ ਉੱਥੋਂ ਪਾਣੀ ਲਾਇਆ ਹੋਇਆ ਹੈ। ਬਾਕੀ ਕੁਛ ਨਾ ਕੁਛ ਮੇਨਟੇਨੈਂਸ ਹੋਣ ਵਾਲੀ ਹੈ ਫਰਸ਼ ਦੀ। ਦੇਖੋ ਕਿੱਦਾਂ ਪਾਈਪਲਾਈਨ ਵਿਛਾਈ ਹੋਈ ਹੈ, ਸਾਰੇ ਪਾਸੇ ਵਿਛਾਈ ਹੈ ਕਿ ਸਹੀ ਤਰੀਕੇ ਨਾਲ ਸਾਰਿਆਂ ਬੂਟਿਆਂ ਨੂੰ ਪਾਣੀ ਦਿੱਤਾ ਜਾ ਸਕੇ, ਕਿ ਕੋਈ ਬੂਟਾ ਖਰਾਬ ਨਾ ਹੋਵੇ। ਬਾਕੀ ਕਿਤੇ ਵੀ ਤੁਸੀਂ ਬੈਠ ਕੇ ਆਪਣਾ ਪਿਕਨਿਕ ਵਾਂਗੂ ਸਮਾਂ ਬਤੀਤ ਕਰ ਸਕਦੇ ਜੇ ਇੱਥੇ ਆਓ। ਤੇ ਬਾਕੀ ਸਾਰੇ ਨਾਂਦੇੜ ਵਿੱਚ ਭਾਵੇਂ ਜਿੰਨੀ ਮਰਜ਼ੀ ਗਰਮੀ ਹੋਵੇ, ਇਸ ਗੁਰੂ ਘਰ ਵਿੱਚ ਤੁਹਾਨੂੰ ਵਾਤਾਵਰਨ ਮੌਸਮ ਠੰਡਾ ਹੀ ਮਿਲੇਗਾ, ਕਿਉਂਕਿ ਚਾਰ ਚੁਫੇਰੇ ਦਰਖਤ ਹੀ ਦਰਖਤ ਹਨ, ਰੁੱਖ ਹੀ ਰੁੱਖ ਹਨ ਤੇ ਰੁੱਖਾਂ ਨਾਲ ਰੁੱਖਾਂ ਦੀ ਛਾਂ ਨਾਲ ਇਹ ਜਿਹੜਾ ਟੈਂਪਰੇਚਰ ਹੈ ਆਲਰੇਡੀ ਬਹੁਤ ਡਾਊਨ ਹੁੰਦਾ। ਆਹ ਦੇਖੋ ਸੰਗਤ ਜੀ, ਬੈਂਤ ਦਾ ਰੁੱਖ ਹੈ, ਇਹ ਆਪਣੇ ਉੱਥੇ ਦੇਖਣ ਨੂੰ ਬਹੁਤ ਘੱਟ ਮਿਲਦਾ ਤੇ ਇਹਨਾਂ ਨੇ ਬਹੁਤ ਤਰੀਕੇ ਨਾਲ ਉਹਨੂੰ ਲਗਾਇਆ ਹੋਇਆ ਵੀ ਜਿਸ ਤਰ੍ਹਾਂ ਉਹਨੂੰ ਮਾਹੌਲ ਚਾਹੀਦਾ, ਕਿਸ ਤਰ੍ਹਾਂ ਉਹਦੇ ਪੈਰਾਂ 'ਚ ਪਾਣੀ ਨਹੀਂ ਚਾਹੀਦਾ ਬੈਂਤ ਦੇ ਰੁੱਖ ਰੁੱਖ ਦੇ, ਤੇ ਉਹਨੂੰ ਉੱਚਾ ਕਰਕੇ ਲਗਾਇਆ ਹੋਇਆ ਤਾਂ ਕਿ ਉਹਦੀ ਚੱਲ ਤੁਰਨ ਵਿੱਚ ਉਹਦੇ ਮਤਲਬ ਜਿਸ ਤਰ੍ਹਾਂ ਉਹਨੇ ਜਿੰਦਾ ਰਹਿਣਾ ਉਹਦੇ ਵਿੱਚ ਪ੍ਰੋਬਲਮ ਨਾ ਆਵੇ। ਬਾਕੀ ਇੱਥੇ ਇੱਧਰ ਬਾਥਰੂਮ ਬਣੇ ਹੋਏ ਨੇ, ਆਪਾਂ ਇੱਧਰ ਨੂੰ ਚਲੇ ਜਾਂਦੇ ਹਾਂ। ਬਹੁਤ ਸਾਰੀ ਲੋਕਲ ਸੰਗਤ ਜਿਹੜੀ ਇੱਥੋਂ ਦੀ ਉਹ ਇਸ ਵੇਲੇ ਐਜ਼ ਏ ਵਾਕਿੰਗ ਏਰੀਆ ਨੂੰ ਮਤਲਬ ਪਾਰਕ ਦੀ ਤਰ੍ਹਾਂ ਇੱਥੇ ਆਪਣੇ ਸੈਰ ਵੀ ਕਰਦੇ ਰਹਿੰਦੇ ਨੇ ਤੇ ਬਹੁਤ ਵਧੀਆ ਜਗ੍ਹਾ ਹੈ। ਇਸ ਤਰ੍ਹਾਂ ਦੀ ਜਗ੍ਹਾ ਤੇ ਹਰ ਜਗ੍ਹਾ ਤੇ ਹੋਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਸੈਰ ਕਰਨ ਵਿੱਚ ਰੁਝਾਨ ਬਣੇ, ਸਿਹਤ ਫਿੱਟ ਹੋਏ ਸਭ ਦੀ। ਆ ਜਾਓ ਹੁਣ ਤੁਹਾਨੂੰ ਉੱਧਰ ਜਿਹੜਾ ਚੀਕੂਆਂ ਦਾ ਬਾਗ ਹੈ ਉੱਧਰ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਬਹੁਤ ਸਾਰੇ ਚੀਕੂਆਂ ਦੇ ਬੂਟੇ ਨੇ। ਬਾਕੀ ਇਸ ਸਾਈਡ ਤੇ ਵੀ ਗੁਰੂ ਘਰ ਵੱਲੋਂ ਅੰਬਾਂ ਦੇ ਬਾਗ ਲਗਾਇਆ ਗਿਆ, ਹਜੇ ਬੂਟੇ ਛੋਟੇ ਨੇ, ਕੁਝ ਸਾਲਾਂ ਵਿੱਚ ਇਹ ਵੀ ਬਹੁਤ ਵੱਡੇ ਰੁੱਖ ਬਣ ਜਾਣਗੇ।
ਅਸੀਂ ਕੱਲ੍ਹ ਇੱਥੇ ਆਏ ਸੀਗੇ ਤੇ ਕੱਲ੍ਹ ਅਸੀਂ ਦੇਖ ਕੇ ਗਏ ਸੀ ਤੇ ਬੜਾ ਖੁਸ਼ੀ ਮਹਿਸੂਸ ਹੋਈ ਵੇਖ ਕੇ, ਤੇ ਦਿਲ ਕੀਤਾ ਕਿ ਵੀਡੀਓ ਬਣਾ ਕੇ ਆਪ ਸਭ ਨੂੰ ਵੀ ਦਰਸ਼ਨ ਕਰਾਏ ਜਾਣ। ਆਜੋ ਸੰਗਤ ਜੀ, ਤੁਹਾਨੂੰ ਹੁਣ ਚੀਕੂਆਂ ਦੇ ਬਾਗ ਦਿਖਾਈਏ। ਇੱਥੇ ਇੱਥੇ ਆਹ ਚੀਕੂਆਂ ਦੇ ਸਾਰੇ ਰੁੱਖ ਨੇ ਤੇ ਬੜੇ ਪਲੇ ਪਏ ਨੇ ਰੁੱਖ। ਚੀਕੂਆਂ ਦੇ ਰੁੱਖ ਤੇ ਸਾਡੇ ਉੱਥੇ ਪੰਜਾਬ 'ਚ ਵੀ ਹੈ ਨੇ, ਦੇਖੇ ਨੇ ਅਸੀਂ, ਪਰ ਇੰਨੇ ਜ਼ਿਆਦਾ ਪਲੇ ਰੁੱਖ ਨਹੀਂ ਦੇਖੇ ਹੈਗੇ। ਇੱਧਰ ਵੀ ਸਾਰੇ ਇਹ ਬਾਗ ਹੈ ਚੀਕੂਆਂ ਦਾ ਤੇ ਫਲ ਵੀ ਬਹੁਤ ਵੱਡਾ ਹੈ ਇਹਨਾਂ ਦਾ। ਮਤਲਬ ਆਪਣੇ ਜਿਹੜਾ ਉੱਥੇ ਫਲ ਹੁੰਦਾ ਉਹ ਐਡਾ ਤਗੜਾ ਨਹੀਂ ਫਲ ਹੁੰਦਾ, ਤੇ ਸਾਡੇ ਵੀ ਉੱਥੇ ਜਿਵੇਂ ਆਹ ਰੁੱਖ ਸੁੱਕਿਆ ਹੋਇਆ ਅੱਧਾ, ਏਦਾਂ ਸਾਡੇ ਘਰੇ ਵੀ ਹੈਗਾ ਬੂਟਾ, ਉਹਨੂੰ ਵੀ ਏਦਾਂ ਸੋਕਾ ਪਿਆ ਸੀ, ਪਰ ਅਸੀਂ ਦਵਾਈ ਲਪਾਈ ਲਿਆ ਕੇ ਨਰਸਰੀ ਤੋਂ ਤੇ ਉਹਦਾ ਬਚਾਅ ਹੋ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ ਫਲ ਲੱਗ ਗਿਆ ਉਹਨੂੰ ਫੇਰ। ਤੇ ਆਜੋ ਤੁਹਾਨੂੰ ਦਿਖਾਈਏ ਇੱਧਰ ਫਲ ਲੱਗੇ ਹੋਏ ਨੇ ਕਿੱਦਾਂ, ਬੂਟੇ ਭਰੇ ਪਏ ਨੇ ਕਿੱਦਾਂ ਸਾਰੇ। ਬਾਕੀ ਸ਼ਾਮ ਦਾ ਸਮਾਂ ਹੋ ਰਿਹਾ, ਹੋ ਸਕਦਾ ਕੁਝ ਫਲ ਜੋ ਨੇ ਉਹ ਤੁਹਾਨੂੰ ਨਾ ਦਿਖਦੇ ਹੋਣ। ਤੇ ਬਾਕੀ ਉਧਰ ਵੀ ਬਹੁਤ ਸਾਰੇ ਬੂਟੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆ ਜਾਓ। ਇੱਧਰ ਬਹੁਤ ਸਾਰੇ ਬਹੁਤ ਸੋਹਣੇ ਫਲਾਵਰ ਨੇ, ਵੇਖੋ ਛੋਟੇ ਛੋਟੇ ਕਿੱਡੇ ਵਧੀਆ ਫਲਾਵਰ ਖਿੜੇ ਹੋਏ ਨੇ। ਇਹ ਸਾਰੇ ਇੱਧਰ ਚੀਕੂਆਂ ਦੇ ਬੂਟੇ ਨੇ, ਜਿੱਧਰ ਨੂੰ ਤੁਸੀਂ ਨਿਗਾਹ ਮਾਰੋਗੇ ਚੀਕੂਆਂ ਦੇ ਬੂਟੇ ਨੇ ਤੇ ਸਾਰੇ ਫਲਾਂ ਨਾਲ ਐ ਭਰੇ ਪਏ ਨੇ।
ਮੈਂ ਕਿਹਾ ਇੱਥੇ ਬਹੁਤ ਆਈ ਆ ਚਾਚੀ ਨੂੰ।
ਤੇ ਬਹੁਤ ਕੁਆਲਿਟੀ ਦੇ ਬੂਟੇ ਨੇ ਜੀ ਇਹ ਚੀਕੂਆਂ ਦੇ, ਬਾਕੀ ਡਿਪੈਂਡ ਕੁਆਲਿਟੀ ਤੇ ਵੀ ਹੁੰਦਾ। ਇੱਥੇ ਤੁਹਾਨੂੰ ਦਿਖਾਉਂਦੇ ਆ, ਦੇਖੋ ਇੱਕ ਬੂਟੇ ਦਾ, ਇੱਕ ਰੁੱਖ ਦਾ ਕਿੰਨਾ ਫੈਲਾਅ ਹੈ। ਕਮ ਸੇ ਕਮ ਵੀਹ ਪੱਚੀ ਫੁੱਟ ਫੈਲਾਅ ਹੈ ਇੱਕ ਰੁੱਖ ਦਾ ਤੇ ਉਚਾਈ ਵੀ ਬਹੁਤ, ਵੀਹ ਪੱਚੀ ਫੁੱਟ ਉਚਾਈ ਹੈ। ਇੱਧਰ ਦੇਖੋ ਕਿੰਨੇ ਜ਼ਿਆਦਾ ਚੀਕੂ ਨੇ ਇਸ ਸਾਈਡ ਉੱਤੇ, ਕਿੱਦਾਂ ਭਰੇ ਪਏ ਨੇ ਰੁੱਖ। ਇਹ ਸਭ ਚੀਕੂ ਲੱਗੇ ਹੋਏ ਨੇ, ਜਿੰਨੇ ਪੱਤੇ ਓਨੇ ਫਲ। ਤੇ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਇੱਥੇ ਤੇ ਬੜਾ ਇੱਥੇ ਵਧੀਆ ਥੱਲੇ ਸਾਰੇ ਥੱਲੇ ਘਾਹ ਬਹੁਤ ਸੋਹਣਾ ਲੱਗਾ ਹੋਇਆ ਤੇ ਪਾਣੀ ਦਾ ਬਹੁਤ ਸੋਹਣਾ ਪ੍ਰਬੰਧ ਹੈ ਬੂਟਿਆਂ ਵਾਸਤੇ। ਤੇ ਕੁਝ ਤੁਹਾਨੂੰ ਉੱਧਰ ਦਿਖਾ ਦਿੰਦੇ ਆ। ਬਾਕੀ ਇੱਥੇ ਰਾਤ ਨੂੰ ਲੇਜ਼ਰ ਲਾਈਟਿੰਗ ਹੁੰਦੀ ਹੈ, ਮੈਂ ਇੱਕ ਦੋ ਕਲਿੱਪ ਉਹਦੇ ਵੀ ਵਿੱਚ ਜੋੜਾਂਗਾ ਜੀ, ਉਹ ਵੀ ਤੁਸੀਂ ਦੇਖਿਓ। ਉਹ ਜਦੋਂ ਉਸ ਪਾਸੇ ਹਜ਼ੂਰ ਸਾਹਿਬ ਵਿੱਚ ਸੱਚਖੰਡ ਸਾਹਿਬ ਵਿਖੇ ਭੋਗ ਪੈਂਦਾ ਹੈ ਰਹਿਰਾਸ ਸਾਹਿਬ ਦਾ, ਉਸ ਤੋਂ ਉਪਰੰਤ ਇੱਥੇ ਆ ਕੇ ਉਹ ਸੰਗਤਾਂ ਨੂੰ ਮਤਲਬ ਉੱਥੇ ਵੀ ਕਹਿੰਦੇ ਨੇ ਵੀ ਤੁਸੀਂ ਉੱਥੇ ਜਾਓ ਤੇ ਜਾ ਕੇ ਦਰਸ਼ਨ ਦੀਦਾਰੇ ਕਰੋ। ਤੇ ਬਹੁਤ ਸੋਹਣਾ ਮਾਹੌਲ ਬਣਾਇਆ ਹੋਇਆ ਸੰਗਤ ਜੀ ਇਹਨਾਂ ਨੇ। ਇੱਧਰ ਸਾਰੇ ਇਸ ਸਾਈਡ ਨੂੰ ਜਿੰਨੇ ਨੇ ਸਾਰੇ ਚੀਕੂ ਦੇ ਬਾਗ ਨੇ ਤੇ ਸਭ ਲਈ ਫ੍ਰੀ ਹੈ, ਕੋਈ ਵੀ ਇੱਥੋਂ ਉਤਾਰ ਕੇ ਚੀਕੂ ਖਾ ਸਕਦਾ। ਅਸੀਂ ਕੱਲ੍ਹ ਇੱਕ ਦੋ ਫਲ ਦੇਖੇ ਸੀ, ਅਜੇ ਥੋੜੇ ਕੱਚੇ ਨੇ, ਉਹ ਪੱਕੇ ਸੀਗੇ, ਉਹ ਖਾਧੇ ਸੀ ਅਸੀਂ ਜਾ ਕੇ। ਇੱਧਰ ਖਜੂਰਾਂ ਵਗੈਰਾ ਦੇ ਬੂਟੇ ਨੇ, ਹੁਣ ਗਾਂਹ ਚੀਕੂਆਂ ਦਾ ਬਾਗ ਸਿਰਫ ਇੰਨਾ ਹੀ ਸੀ। ਬਾਕੀ ਥਾਂ ਥਾਂ ਤੇ ਇਹਨਾਂ ਨੇ ਡਸਟਬਿਨ ਲਗਾਏ ਹੋਏ ਨੇ। ਸਭ ਤੋਂ ਵਧੀਆ ਗੱਲ ਇਹ ਹੈ ਕਿ ਜੋ ਡਸਟਬਿਨ ਲਗਾਏ ਹੋਏ ਨੇ, ਡਸਟਬਿਨ ਜਿਹੜੇ ਨੇ ਵੀ ਸੰਗਤ ਕੂੜਾ ਨਾ ਖਿਲਾਰੇ ਤੇ ਸੰਗਤ ਕੂੜਾ ਡਸਟਬਿਨ ਵਿੱਚ ਪਾਵੇ। ਸਾਰੀ ਗੁਰੂ ਘਰ ਦੀ ਜਗ੍ਹਾ ਹੈ ਜੀ। ਬਾਕੀ ਬਹੁਤ ਸਾਰਾ ਏਰੀਆ ਹੈ ਜਿਹੜਾ ਅਸੀਂ ਤੁਹਾਨੂੰ ਨਹੀਂ ਵੀ ਦਿਖਾ ਸਕਦੇ ਵੀਡੀਓ ਵਿੱਚ, ਜਿਵੇਂ ਉਹ ਸਾਈਡ ਦੇ ਤੇ ਬਹੁਤ ਦੂਰ ਸਾਈਡ ਨੂੰ ਪੈ ਜਾਂਦਾ। ਤੇ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਸੰਗਤ ਜੀ, ਰੁੱਖ ਹੀ ਰੁੱਖ ਨੇ ਚਾਰ ਚੁਫੇਰੇ। ਉਸ ਸਾਈਡ ਤੇ ਤੁਹਾਨੂੰ ਗਰਮੀ ਮਹਿਸੂਸ ਹੋ ਸਕਦੀ ਹੈ, ਪਰ ਇੱਥੇ ਜਦੋਂ ਤੁਸੀਂ ਆਓਗੇ ਇੱਥੇ ਤੁਹਾਨੂੰ ਗਰਮੀ ਨਹੀਂ ਮਹਿਸੂਸ ਹੁੰਦੀ, ਕਿਉਂਕਿ ਰੁੱਖਾਂ ਕਰਕੇ ਗਰਮੀ ਕੋਈ ਮਹਿਸੂਸ ਨਹੀਂ ਹੁੰਦੀ ਹੈਗੀ। ਤੇ ਉਸ ਸਾਈਡ ਤੇ ਫਿਰ ਗੁਰਦੁਆਰਾ ਸਾਹਿਬ ਦਿਖਣ ਲੱਗ ਪੈਂਦਾ ਹੈ। ਤੇ ਇਹ ਸਾਰ ਪਾਰਕ ਦਾ ਸਾਈਡ ਸੀਗੀ, ਸੱਜਾ ਹੱਥ ਸੀਗਾ। ਬਾਕੀ ਅੱਗੇ ਨੂੰ ਵੀ ਹੋਰ ਪਾਰਕ ਹੈਗੀ ਏ, ਇਸੇ ਤਰ੍ਹਾਂ ਬਣੀ ਹੋਈ ਏ। ਤੇ ਇਸ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਸਮਾਪਤ। ਬਾਕੀ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਉਸ ਦੀ ਮੈਂ ਨਾਲ ਫੋਟੋ ਨੱਥੀ ਕਰਾਂਗਾ, ਤੁਸੀਂ ਆਪ ਜੀ ਵੀ ਸੰਗਤ ਜੀ ਪੜ੍ਹ ਸਕਦੇ ਹੋ। ਤੇ ਬਹੁਤ ਸੋਹਣਾ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਸੰਗਤ ਜੀਓ, ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗ ਰਹੀਆਂ ਨੇ ਆਪ ਜੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਸੇ ਤਰ੍ਹਾਂ ਅਸੀਸਾਂ ਬਖਸ਼ਣੀਆਂ। ਅਗਾਂਹ ਤੋਂ ਵੀ ਅਸੀਂ ਇਸ ਚੈਨਲ ਉੱਪਰ InformativeSikh ਉੱਪਰ ਐਸੀਆਂ ਵੀਡੀਓ ਅਪਲੋਡ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਸੰਗਤ ਜੀ, ਤੁਹਾਨੂੰ ਹੁਣ ਚੀਕੂਆਂ ਦੇ ਬਾਗ ਦਿਖਾਈਏ ਇੱਥੇ। ਇੱਥੇ ਆਹ ਚੀਕੂਆਂ ਦੇ ਸਾਰੇ ਰੁੱਖ ਨੇ ਤੇ ਬੜੇ ਪਲੇ ਪਏ ਨੇ ਰੁੱਖ। ਚੀਕੂਆਂ ਦੇ ਰੁੱਖ ਤੇ ਸਾਡੇ ਉੱਥੇ ਪੰਜਾਬ 'ਚ ਵੀ ਹੈ ਨੇ, ਦੇਖੇ ਨੇ ਅਸੀਂ, ਪਰ ਇੰਨੇ ਜ਼ਿਆਦਾ ਪਲੇ ਰੁੱਖ ਨਹੀਂ ਦੇਖੇ ਹੈਗੇ। ਇੱਧਰ ਵੀ ਸਾਰੇ ਇਹ ਬਾਗ ਹੈ ਚੀਕੂਆਂ ਦਾ ਤੇ ਫਲ ਵੀ ਬਹੁਤ ਵੱਡਾ ਹੈ ਇਹਨਾਂ ਦਾ। ਮਤਲਬ ਆਪਣੇ ਜਿਹੜਾ ਉੱਥੇ ਫਲ ਹੁੰਦਾ ਉਹ ਐਡਾ ਤਗੜਾ ਨਹੀਂ ਫਲ ਹੁੰਦਾ, ਤੇ ਸਾਡੇ ਵੀ ਉੱਥੇ ਜਿਵੇਂ ਆਹ ਰੁੱਖ ਸੁੱਕਿਆ ਹੋਇਆ ਅੱਧਾ, ਏਦਾਂ ਸਾਡੇ ਘਰੇ ਵੀ ਹੈਗਾ ਬੂਟਾ, ਉਹਨੂੰ ਵੀ ਏਦਾਂ ਸੋਕਾ ਪਿਆ ਸੀ, ਪਰ ਅਸੀਂ ਦਵਾਈ ਲਪਾਈ ਲਿਆ ਕੇ ਨਰਸਰੀ ਤੋਂ ਤੇ ਉਹਦਾ ਬਚਾਅ ਹੋ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ ਫਲ ਲੱਗ ਗਿਆ ਉਹਨੂੰ ਫੇਰ। ਤੇ ਆਜੋ ਤੁਹਾਨੂੰ ਦਿਖਾਈਏ ਇੱਧਰ ਫਲ ਲੱਗੇ ਹੋਏ ਨੇ ਕਿੱਦਾਂ, ਬੂਟੇ ਭਰੇ ਪਏ ਨੇ ਕਿੱਦਾਂ ਸਾਰੇ। ਬਾਕੀ ਸ਼ਾਮ ਦਾ ਸਮਾਂ ਹੋ ਰਿਹਾ, ਹੋ ਸਕਦਾ ਕੁਝ ਫਲ ਜੋ ਨੇ ਉਹ ਤੁਹਾਨੂੰ ਨਾ ਦਿਖਦੇ ਹੋਣ। ਤੇ ਬਾਕੀ ਉਧਰ ਵੀ ਬਹੁਤ ਸਾਰੇ ਬੂਟੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆ ਜਾਓ। ਇੱਧਰ ਬਹੁਤ ਸਾਰੇ ਬਹੁਤ ਸੋਹਣੇ ਫਲਾਵਰ ਨੇ, ਵੇਖੋ ਛੋਟੇ ਛੋਟੇ ਕਿੱਡੇ ਵਧੀਆ ਫਲਾਵਰ ਖਿੜੇ ਹੋਏ ਨੇ। ਇਹ ਸਾਰੇ ਇੱਧਰ ਚੀਕੂਆਂ ਦੇ ਬੂਟੇ ਨੇ, ਜਿੱਧਰ ਨੂੰ ਤੁਸੀਂ ਨਿਗਾਹ ਮਾਰੋਗੇ ਚੀਕੂਆਂ ਦੇ ਬੂਟੇ ਨੇ ਤੇ ਸਾਰੇ ਫਲਾਂ ਨਾਲ ਐ ਭਰੇ ਪਏ ਨੇ।
ਮੈਂ ਕਿਹਾ ਇੱਥੇ ਬਹੁਤ ਬਹੁਤ ਆਈ ਆ ਚਾਚੀ ਨੂੰ।
ਤੇ ਬਹੁਤ ਕੁਆਲਿਟੀ ਦੇ ਬੂਟੇ ਨੇ ਜੀ ਇਹ ਚੀਕੂਆਂ ਦੇ, ਬਾਕੀ ਡਿਪੈਂਡ ਕੁਆਲਿਟੀ ਤੇ ਵੀ ਹੁੰਦਾ। ਇੱਥੇ ਤੁਹਾਨੂੰ ਦਿਖਾਉਂਦੇ ਆ, ਦੇਖੋ ਇੱਕ ਬੂਟੇ ਦਾ, ਇੱਕ ਰੁੱਖ ਦਾ ਕਿੰਨਾ ਫੈਲਾਅ ਹੈ। ਕਮ ਸੇ ਕਮ ਵੀਹ ਪੱਚੀ ਫੁੱਟ ਫੈਲਾਅ ਹੈ ਇੱਕ ਰੁੱਖ ਦਾ ਤੇ ਉਚਾਈ ਵੀ ਬਹੁਤ, ਵੀਹ ਪੱਚੀ ਫੁੱਟ ਉਚਾਈ ਹੈ। ਇੱਧਰ ਦੇਖੋ ਕਿੰਨੇ ਜ਼ਿਆਦਾ ਚੀਕੂ ਨੇ ਇਸ ਸਾਈਡ ਉੱਤੇ, ਕਿੱਦਾਂ ਭਰੇ ਪਏ ਨੇ ਰੁੱਖ। ਇਹ ਸਭ ਚੀਕੂ ਲੱਗੇ ਹੋਏ ਨੇ, ਜਿੰਨੇ ਪੱਤੇ ਓਨੇ ਫਲ। ਤੇ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਇੱਥੇ ਤੇ ਬੜਾ ਇੱਥੇ ਵਧੀਆ ਥੱਲੇ ਸਾਰੇ ਥੱਲੇ ਘਾਹ ਬਹੁਤ ਸੋਹਣਾ ਲੱਗਾ ਹੋਇਆ।
ਤੇ ਪਾਣੀ ਦਾ ਬਹੁਤ ਸੋਹਣਾ ਪ੍ਰਬੰਧ ਹੈ ਬੂਟਿਆਂ ਵਾਸਤੇ। ਤੇ ਕੁਝ ਤੁਹਾਨੂੰ ਉੱਧਰ ਦਿਖਾ ਦਿੰਦੇ ਆ। ਬਾਕੀ ਇੱਥੇ ਰਾਤ ਨੂੰ ਲੇਜ਼ਰ ਲਾਈਟਿੰਗ ਹੁੰਦੀ ਹੈ, ਮੈਂ ਇੱਕ ਦੋ ਕਲਿੱਪ ਉਹਦੇ ਵੀ ਵਿੱਚ ਜੋੜਾਂਗਾ ਜੀ, ਉਹ ਵੀ ਤੁਸੀਂ ਦੇਖਿਓ। ਉਹ ਜਦੋਂ ਉਸ ਪਾਸੇ ਹਜ਼ੂਰ ਸਾਹਿਬ ਵਿੱਚ ਸੱਚਖੰਡ ਸਾਹਿਬ ਵਿਖੇ ਭੋਗ ਪੈਂਦਾ ਹੈ ਰਹਿਰਾਸ ਸਾਹਿਬ ਦਾ, ਉਸ ਤੋਂ ਉਪਰੰਤ ਇੱਥੇ ਆ ਕੇ ਉਹ ਸੰਗਤਾਂ ਨੂੰ ਮਤਲਬ ਉੱਥੇ ਵੀ ਕਹਿੰਦੇ ਨੇ ਵੀ ਤੁਸੀਂ ਉੱਥੇ ਜਾਓ ਤੇ ਜਾ ਕੇ ਦਰਸ਼ਨ ਦੀਦਾਰੇ ਕਰੋ। ਤੇ ਬਹੁਤ ਸੋਹਣਾ ਮਾਹੌਲ ਬਣਾਇਆ ਹੋਇਆ ਸੰਗਤ ਜੀ ਇਹਨਾਂ ਨੇ। ਇੱਧਰ ਸਾਰੇ ਇਸ ਸਾਈਡ ਨੂੰ ਜਿੰਨੇ ਨੇ ਸਾਰੇ ਚੀਕੂ ਦੇ ਬਾਗ ਨੇ ਤੇ ਸਭ ਲਈ ਫ੍ਰੀ ਹੈ, ਕੋਈ ਵੀ ਇੱਥੋਂ ਉਤਾਰ ਕੇ ਚੀਕੂ ਖਾ ਸਕਦਾ। ਅਸੀਂ ਕੱਲ੍ਹ ਇੱਕ ਦੋ ਫਲ ਦੇਖੇ ਸੀ, ਅਜੇ ਥੋੜੇ ਕੱਚੇ ਨੇ, ਉਹ ਪੱਕੇ ਸੀਗੇ, ਉਹ ਖਾਧੇ ਸੀ ਅਸੀਂ ਜਾ ਕੇ। ਇੱਧਰ ਖਜੂਰਾਂ ਵਗੈਰਾ ਦੇ ਬੂਟੇ ਨੇ, ਹੁਣ ਗਾਂਹ ਚੀਕੂਆਂ ਦਾ ਬਾਗ ਸਿਰਫ ਇੰਨਾ ਹੀ ਸੀ। ਬਾਕੀ ਥਾਂ ਥਾਂ ਤੇ ਇਹਨਾਂ ਨੇ ਡਸਟਬਿਨ ਲਗਾਏ ਹੋਏ ਨੇ। ਸਭ ਤੋਂ ਵਧੀਆ ਗੱਲ ਇਹ ਆ ਕਿ ਜੋ ਡਸਟਬਿਨ ਲਗਾਏ ਹੋਏ ਨੇ, ਡਸਟਬਿਨ ਜਿਹੜੇ ਨੇ ਵੀ ਸੰਗਤ ਕੂੜਾ ਨਾ ਖਿਲਾਰੇ ਤੇ ਸੰਗਤ ਕੂੜਾ ਡਸਟਬਿਨ ਵਿੱਚ ਪਾਵੇ। ਸਾਰੀ ਗੁਰੂ ਘਰ ਦੀ ਜਗ੍ਹਾ ਹੈ ਜੀ। ਬਾਕੀ ਬਹੁਤ ਸਾਰਾ ਏਰੀਆ ਹੈ ਜਿਹੜਾ ਅਸੀਂ ਤੁਹਾਨੂੰ ਨਹੀਂ ਵੀ ਦਿਖਾ ਸਕਦੇ ਵੀਡੀਓ ਵਿੱਚ, ਜਿਵੇਂ ਉਹ ਸਾਈਡ ਦੇ ਤੇ ਬਹੁਤ ਦੂਰ ਸਾਈਡ ਨੂੰ ਪੈ ਜਾਂਦਾ। ਤੇ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਸੰਗਤ ਜੀ, ਰੁੱਖ ਹੀ ਰੁੱਖ ਨੇ ਚਾਰ ਚੁਫੇਰੇ। ਉਸ ਸਾਈਡ ਤੇ ਤੁਹਾਨੂੰ ਗਰਮੀ ਮਹਿਸੂਸ ਹੋ ਸਕਦੀ ਹੈ, ਪਰ ਇੱਥੇ ਜਦੋਂ ਤੁਸੀਂ ਆਓਗੇ ਇੱਥੇ ਤੁਹਾਨੂੰ ਗਰਮੀ ਨਹੀਂ ਮਹਿਸੂਸ ਹੁੰਦੀ, ਕਿਉਂਕਿ ਰੁੱਖਾਂ ਕਰਕੇ ਗਰਮੀ ਕੋਈ ਮਹਿਸੂਸ ਨਹੀਂ ਹੁੰਦੀ ਹੈਗੀ। ਤੇ ਉਸ ਸਾਈਡ ਤੇ ਫਿਰ ਗੁਰਦੁਆਰਾ ਸਾਹਿਬ ਦਿਖਣ ਲੱਗ ਪੈਂਦਾ ਹੈ। ਤੇ ਇਹ ਸਾਰ ਪਾਰਕ ਦਾ ਸਾਈਡ ਸੀਗੀ, ਸੱਜਾ ਹੱਥ ਸੀਗਾ। ਬਾਕੀ ਅੱਗੇ ਨੂੰ ਵੀ ਹੋਰ ਪਾਰਕ ਹੈਗੀ ਏ, ਇਸੇ ਤਰ੍ਹਾਂ ਬਣੀ ਹੋਈ ਏ। ਤੇ ਇਸ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਸਮਾਪਤ। ਬਾਕੀ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਉਸ ਦੀ ਮੈਂ ਨਾਲ ਫੋਟੋ ਨੱਥੀ ਕਰਾਂਗਾ, ਤੁਸੀਂ ਆਪ ਜੀ ਵੀ ਸੰਗਤ ਜੀ ਪੜ੍ਹ ਸਕਦੇ ਹੋ। ਤੇ ਬਹੁਤ ਸੋਹਣਾ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਸੰਗਤ ਜੀਓ, ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗ ਰਹੀਆਂ ਨੇ ਆਪ ਜੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਸੇ ਤਰ੍ਹਾਂ ਅਸੀਸਾਂ ਬਖਸ਼ਣੀਆਂ। ਅਗਾਂਹ ਤੋਂ ਵੀ ਅਸੀਂ ਇਸ ਚੈਨਲ ਉੱਪਰ InformativeSikh ਉੱਪਰ ਐਸੀਆਂ ਵੀਡੀਓ ਅਪਲੋਡ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।